ਮੇਰੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਗਾਉਂਦੇ ਨੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ। ਇਸ ਗੱਲ ਦਾ ਪਤਾ ਸ਼ਹਿਰ ਵਿੱਚ ਲੱਗਿਆ। ਉਹਨਾਂ ਕਿਹਾ, ਸਾਡੇ ਸ਼ਹਿਰ ਵਿੱਚ ਜਿੱਥੇ ਬਿਲਕੁਲ ਰਾਗ ਦੀ ਮਨਾਹੀ ਹੈ, ਇੱਥੇ ਕੋਈ ਰਾਗ ਨਹੀਂ ਬੋਲਿਆ ਜਾ ਸਕਦਾ, ਇੱਥੇ ਕੋਈ ਸਾਜ਼ ਨਹੀਂ ਵਜਾਇਆ ਜਾ ਸਕਦਾ। ਇੱਥੇ ਦੋ ਕਾਫਰ ਆ ਕੇ ਰਾਗ ਬੋਲਦੇ ਨੇ, ਇੱਥੇ ਆਣ ਕੇ ਸਾਜ਼ ਵਜਾਉਂਦੇ ਨੇ। ਮੇਰੇ ਗੁਰੂ ਨਾਨਕ ਪਾਤਸ਼ਾਹ ਬਿਰਾਜਮਾਨ ਨੇ ਤੇ ਸ਼ਹਿਰ ਦੇ ਮੌਲਵੀਆਂ ਨੇ, ਮੁੱਲਾਂ ਨੇ ਇਕੱਠ ਬੁਲਾ ਲਿਆ। ਉਹ ਚਾਰੇ ਸਾਰੇ ਇਕੱਠੇ ਹੋ ਕੇ ਹਾਰੂਨ ਰਸ਼ੀਦ ਖਲੀਫੇ ਦੇ ਮਹੱਲ ਦੇ ਮੋਹਰੇ ਪਹੁੰਚੇ ਨੇ। ਉਹਨਾਂ ਜਾ ਕੇ, ਹਾਰੂਨ ਰਸ਼ੀਦ ਖਲੀਫਾ, ਇੱਥੇ ਖਿਲਾਫਤ ਦਾ ਤਖਤ ਸੀ ਬਗਦਾਦ ਦੇ ਵਿੱਚ, ਤੇ ਉਸ ਵੇਲੇ ਜਿਹੜਾ ਖਿਲਾਫਤ ਦੇ ਤਖਤ ਤੇ ਜਿਹੜਾ ਖਲੀਫਾ ਬੈਠਾ ਹੋਇਆ ਸੀ, ਉਹਦਾ ਨਾਂ ਸੀ ਹਾਰੂਨ ਰਸ਼ੀਦ। ਉਹਦੇ ਕੋਲ ਗਏ ਨੇ। ਉਹਨਾਂ ਕਿਹਾ, ਕੀ ਗੱਲ ਹੋਈ ਮੌਲਵੀ ਸਾਹਿਬ? ਉਹ ਕਹਿੰਦੇ, ਸਾਡੇ ਸ਼ਹਿਰ ਵਿੱਚ ਦੋ ਕਾਫਰ ਆ ਗਏ ਨੇ, ਉਹ ਇੱਥੇ ਆਣ ਕੇ ਝੂਠ ਬੋਲਦੇ ਨੇ, ਉਹ ਲੱਖਾਂ ਪਤਾਲਾਂ ਦੀ ਗੱਲ ਕਰਦੇ ਨੇ, ਲੱਖਾਂ ਹੀ ਆਕਾਸ਼ਾਂ ਦੀ ਗੱਲ ਕਰਦੇ ਨੇ। ਸਾਡੇ ਨਬੀਆਂ ਨੇ ਕੇਵਲ 14 ਤਬਕ ਦੱਸੇ ਨੇ, ਪਰ ਉਹ ਲੱਖਾਂ ਦੀ ਗੱਲ ਕਰ ਰਹੇ ਨੇ, ਝੂਠ ਬੋਲਦੇ ਨੇ। ਖਲੀਫੇ ਨੇ ਕਿਹਾ, ਫੇਰ? ਉਹਨਾਂ ਕਿਹਾ, ਖਲੀਫਾ ਸਾਹਿਬ, ਇਜਾਜ਼ਤ ਦਿਓ ਤੇ ਉਹਨਾਂ ਨੂੰ ਮਾਰ ਦਿੱਤਾ ਜਾਵੇ। ਉਹਨਾਂ ਕਿਹਾ, ਸਾਡੇ ਸ਼ਹਿਰ ਦੇ ਵਿੱਚ ਇੱਕ ਪੀਰ ਰਹਿੰਦਾ ਹੈ, ਜਿਹਦੀ ਬੜੀ ਮੰਨਤਾ ਸੀ। ਖਲੀਫੇ ਨੇ ਕਿਹਾ, ਉਸ ਪੀਰ ਕੋਲ ਚੱਲਦੇ ਆਂ। ਉਸ ਪੀਰ ਦਾ ਨਾਂ ਭਾਈ ਗੁਰਦਾਸ ਜੀ ਨੇ ਪੀਰ ਦਸਤਗੀਰ ਲਿਖਿਆ। ਉਹਦੇ ਡੇਰੇ ਤੇ ਪਹੁੰਚੇ ਸਾਰੇ ਇਕੱਠੇ ਹੋ ਕੇ, ਕਹਿੰਦੇ, ਪੀਰ ਜੀ, ਸਾਡੇ ਸ਼ਹਿਰ ਵਿੱਚ ਦੋ ਕਾਫਰ ਆ ਗਏ ਨੇ, ਸ਼ਰ੍ਹਾ ਦੀਆਂ ਜਿਹੜੀਆਂ ਕਿਤਾਬਾਂ ਉਹਨਾਂ ਕੱਛੇ ਮਾਰੀਆਂ ਨੇ ਔਰ ਜਿਹੜੀਆਂ ਫਤਵਾ ਲਾਉਣ ਵਾਲੀਆਂ ਕਿਤਾਬਾਂ ਲੈ ਕੇ ਪਹੁੰਚੇ ਨੇ। ਪੀਰ ਜੀ, ਹੁਕਮ ਕਰੋ, ਉਹਨਾਂ ਨੂੰ ਮਾਰ ਦਿੱਤਾ ਜਾਵੇ, ਸਾਡੇ ਸ਼ਹਿਰ ਵਿੱਚ ਆਣ ਕੇ ਝੂਠ ਬੋਲਦੇ ਨੇ। ਪੀਰ ਨੇ ਅੰਤਰ ਧਿਆਨ ਹੋ ਕੇ ਵੇਖਿਆ। ਉਹ ਕਹਿੰਦਾ, ਅੱਗੇ ਇਹਨਾਂ ਦੇ ਨਾਲ ਬਹਿਸ ਕਰਕੇ ਤੁਸੀਂ ਕਾਬੇ ਵਿੱਚ ਹਾਰੇ ਹੋ, ਇੱਥੇ ਵੀ ਹਾਰ ਜਾਓਗੇ। ਉਹਨਾਂ ਕਿਹਾ, ਪੀਰ ਜੀ, ਫੇਰ ਕੀ ਕਰਨਾ ਚਾਹੀਦਾ ਹੈ? ਕੁਝ ਹੋਰ ਰਸਤਾ ਕੱਢੋ। ਪੀਰ ਨੇ ਕਿਹਾ, ਉਹਨਾਂ ਨੂੰ ਕਹਿੰਦੇ ਆ ਸ਼ਹਿਰ ਛੱਡ ਕੇ ਚਲੇ ਜਾਓ। ਉਹਨਾਂ ਕਿਹਾ, ਪੀਰ ਜੀ, ਤੁਸੀਂ ਕਿਹੋ। ਤੇ ਉਸ ਵੇਲੇ ਪੀਰ ਨੇ ਇੱਕ ਚਿੱਠੀ ਲਿਖੀ ਹੈ, ਇੱਕ ਸੁਨੇਹਾ ਦਿੱਤਾ ਹੈ। ਆਓ ਸਰਵਣ ਕਰਿਓ ਮੇਰੇ ਪਾਵਨ ਗੁਰਦੇਵ ਗੁਰੂ ਨਾਨਕ ਪਾਤਸ਼ਾਹ ਨੂੰ ਚਿੱਠੀ ਲਿਖੀ, ਪੀਰ ਦਾ ਚੇਲਾ ਲੈ ਕੇ ਗਿਆ ਤੇ ਪਾਤਸ਼ਾਹ ਨੂੰ ਕਿਹਾ ਕਿ ਸਾਡਾ ਸ਼ਹਿਰ ਛੱਡ ਕੇ ਚਲੇ ਜਾਓ, ਨਹੀਂ ਤੇ ਮਾਰ ਦਿੱਤੇ ਜਾਓਗੇ। ਉਹ ਤਸਵੀਰ ਆਪ ਦੀ ਸੇਵਾ ਵਿੱਚ ਢਾਡੀ ਜਥਾ ਹੈ, ਇਹ ਮਿਲੇਗਾ।
ਫੇਰ ਤੁਸਾਂ ਤੇ ਸ਼ਰਾਬਾ।